आतंकवाद मुर्दाबाद, मुर्दाबाद, मुर्दाबाद। ना डरे हैं, ना डरेंगे, आतंकवाद का मुकाबला करेंगे। ना डरे हैं, ना डरेंगे, करेंगे। ना डरे हैं, ना डरेंगे, आतंकवाद का मुकाबला करेंगे।
ਆਸ਼ੂ, ਥੋੜੇ ਅੱਗੇ। ਬਹੁਤ ਹੀ ਵੱਡਾ ਬੰਬ ਬਲਾਸਟ ਹੋਇਆ ਹੈ ਔਰ 3000 ਕਿਲੋ ਦੇ ਕਰੀਬ ਬਹੁਤ ਹੀ ਖਤਰਨਾਕ ਰਸਾਇਣ ਔਰ ਇੱਕ ਪੜ੍ਹੇ ਲਿਖੇ ਡਾਕਟਰਾਂ ਵੱਲੋਂ ਜੋ ਸਰਕਾਰ ਦੀ ਨੀਤੀ ਸੀ ਕਿ ਇਹਨਾਂ ਨੂੰ ਪੜ੍ਹਾਵਾਂਗੇ, ਲੈਪਟਾਪ ਦੇਵਾਂਗੇ, ਪਰ ਅੱਜ ਉਹ ਜਿਹੜੀ ਉਹਨਾਂ ਦੀ ਮਾਨਸਿਕਤਾ ਹੈ, ਉਹ ਸਾਫ਼ ਜ਼ਾਹਰ ਹੁੰਦੀ ਹੈ ਕਿ ਇੱਕ ਡਾਕਟਰ ਬਣਨ ਦੇ ਬਾਵਜੂਦ ਵੀ ਅਜਿਹੀਆਂ ਜ਼ਹਿਰਾਂ ਤਿਆਰ ਕੀਤੀਆਂ ਗਈਆਂ ਜਿਹਨਾਂ ਲੱਖਾਂ ਬੰਦਾ ਦੇਸ਼ ਦੇ ਵਿੱਚ ਮਰ ਸਕਦਾ ਸੀ ਔਰ ਉਸ ਜ਼ਹਿਰ ਦਾ ਹਜੇ ਤੱਕ ਕੋਈ ਤੋੜ ਵੀ ਨਹੀਂ ਬਣਿਆ। ਸਾਇਨਾਈਡ ਨਾਲੋਂ ਵੀ ਕਈ ਗੁਣਾ ਜ਼ਿਆਦਾ ਉਹ ਖਤਰਨਾਕ ਜ਼ਹਿਰ ਤਿਆਰ ਕਰ ਰਹੇ ਸੀ, ਜੋ ਫੜਿਆ ਗਿਆ ਗੁਜਰਾਤ ATS ਵੱਲੋਂ। ਔਰ ਇੱਕ ਲੇਡੀ ਡਾਕਟਰ ਦੇ ਘਰੋਂ AK-47 ਫੜੀ ਜਾਣੀ ਔਰ ਇੱਕ ਡਾਕਟਰ ਦੇ ਹੋਸਟਲ ਦੇ ਵਿੱਚੋਂ AK-47 ਫੜੀ ਜਾਣੀ, ਇਹ ਦੇਸ਼ ਦੇ ਵਿੱਚ ਜੋ ਗ੍ਰਹਿ ਯੁੱਧ ਕਰਨਾ ਚਾਹੁੰਦੇ ਆ, ਜੋ ਇਹਨਾਂ ਦਾ ਮਨਸੂਬਾ ਹੈ ਕਿ ਅਸੀਂ ਗਜ਼ਵਾ ਹਿੰਦ ਕਰਨੇ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਗਜ਼ਵਾ ਹਿੰਦ ਨਹੀਂ ਹੋਣ ਦੇਵਾਂਗੇ, ਜਲਵਾ ਹਿੰਦ ਜ਼ਰੂਰ ਹੋ ਸਕਦਾ ਹੈ। ਕਿਸੇ ਵੀ ਕੀਮਤ ਤੇ ਅਸੀਂ ਇਸ ਤਰ੍ਹਾਂ ਦਾ ਜਿਹੜਾ ਜਿਹਾਦ ਛੇੜਨ ਦੀ ਕੋਈ ਕੋਸ਼ਿਸ਼ ਕਰੂਗਾ, ਇਹ 1947 ਨਾ ਸਮਝ ਲਿਓ ਜਾਂ ਤੁਸੀਂ ਸੋਚਦੇ ਹੋਗੇ ਕਿ ਸਾਡੇ ਬਹੁਸੰਖਿਅਕ ਦੇਸ਼ ਹੋ ਗਏ ਆ। ਅੱਜ ਉਹ ਇਹਨਾਂ ਨੂੰ ਆਪਣਾ ਜਿਹੜਾ ਹੈ ਮੋਡਸ ਆਪਰੈਂਡੀ ਆ, ਉਹ ਚੇਂਜ ਕਰਨੀ ਪਊਗੀ। ਇੱਕ ਸਭਿਅਤ ਸਮਾਜ, ਜੇ ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਕੋਈ ਥੋੜ੍ਹੀ ਬਹੁਤੀ ਇਨਸਾਨੀਅਤ ਦੀ ਸੂਝ ਹੈ, ਤਾਂ ਸਭਿਅਤ ਸਮਾਜ ਦੇ ਤਰ੍ਹਾਂ ਰਹਿਣਾ ਸਿੱਖੋ, ਰਹਿਣ ਦੀ ਇਨਸਾਨੀਅਤ ਅਪਣਾਓ, ਵਰਨਾ ਇਹਦਾ ਅੰਜਾਮ 1947 ਤੋਂ ਵੀ ਬੁਰਾ ਹੋਵੇਗਾ। ਅੱਜ ਅਸੀਂ Bathinda ਦੀ ਪਾਵਨ ਧਰਤੀ ਦੇ ਉੱਤੋਂ ਇਹ ਚੈਲੰਜ ਕਰਦੇ ਹਾਂ, ਜੇ ਕਦੇ ਮਨਾਂ ਦੇ ਕਿਸੇ ਵਿੱਚ ਵਹਿਮ ਹੈ ਤਾਂ ਉਹ ਆਪਣਾ ਕੱਢਣ ਨੂੰ ਤਿਆਰ ਆ, ਅਸੀਂ ਵੀ ਤਿਆਰ ਆ, ਸਾਡੇ ਕੋਲੇ ਕੋਈ ਢਿੱਲ ਨਹੀਂ ਹੈ। ਪਰ ਸਾਡੇ ਵਿੱਚ ਜੋ ਮਾਨਵਤਾ ਹੈ, ਉਹ ਮਾਨਵਤਾ ਸਾਨੂੰ ਨਹੀਂ ਸਿਖਾਉਂਦੀ ਕਿ ਐਸੇ ਇਨਸਾਨੀਅਤ ਦਾ ਕਤਲੇਆਮ ਕੀਤਾ ਜਾਵੇ, ਕਿਸੇ ਦੇ ਧਾਰਮਿਕ ਧਰੋਹਰਾਂ ਨੂੰ ਨਸ਼ਟ ਕੀਤਾ ਜਾਵੇ, ਕਿਸੇ ਦੇ ਧਰਮ ਦੇ ਵਿੱਚ, ਕਿਸੇ ਮਜ਼ਹਬ ਦੇ ਵਿੱਚ ਉਹਨਾਂ ਦਾ ਅਪਮਾਨ ਕੀਤਾ ਜਾਵੇ। ਪਰ ਜੋ ਇਹ ਦੇਸ਼ ਦੇ ਵਿੱਚ ਔਰ ਖਾਸ ਤੌਰ ਤੇ ਹਿੰਦੂ ਸਿੱਖਾਂ ਦੇ ਸਮਾਜ ਨਾਲ ਜੋ ਲਵ ਜਿਹਾਦ, ਕਦੇ ਕੋਈ ਜਿਹਾਦ ਛੁਪੇ ਤਰੀਕੇ ਦੇ ਨਾਲ ਖੁੱਲ੍ਹਮ ਖੁੱਲ੍ਹਾ ਤੋਰਨ ਦੀ ਕੋਸ਼ਿਸ਼ ਹੋ ਰਹੀ ਆ, ਉਹਨੂੰ ਕਿਸੇ ਵੀ ਕੀਮਤ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਨਾਲ ਹੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਐਸੇ ਜਿਹਾਦੀਆਂ ਦੇ ਉੱਤੇ ਤੁਰੰਤ ਐਸੇ ਐਕਸ਼ਨ ਬਣਾਏ ਜਾਣ ਤਾਂ ਜੋ ਇਹਨਾਂ ਨੂੰ ਤੁਰੰਤ ਫਾਂਸੀ ਹੋ ਸਕੇ। ਔਰ ਐਸੀਆਂ ਜੋ ਰਾਜਨੀਤਿਕ ਵਿਪਕਸ਼ੀ ਵਿਰੋਧੀ ਪਾਰਟੀਆਂ ਦੇ ਲੀਡਰ ਜੋ ਸ਼ਰੇਆਮ ਇਹਨਾਂ ਆਤੰਕਵਾਦੀਆਂ ਨੂੰ ਕਾਨੂੰਨੀ ਪਨਾਹ ਦਿੰਦੇ ਆ ਜਾਂ ਐਸੇ ਵਕੀਲ ਜੋ ਇਹਨਾਂ ਦੇ ਕੇਸ ਲੜਦੇ ਆ, ਉਹਨਾਂ ਦੀ ਵੀ ਐਨਆਈਏ ਤੋਂ, ਸੀਬੀਆਈ ਤੋਂ ਜਾਂਚ ਹੋਵੇ ਕਿ ਉਹਨਾਂ ਨੂੰ ਫੰਡਿੰਗ ਕੌਣ ਕਰਦਾ ਹੈ। ਔਰ ਰਾਤ ਨੂੰ ਜੋ ਦਰਵਾਜ਼ੇ ਖੁੱਲ੍ਹਦੇ ਆ ਵੱਡੀਆਂ ਅਦਾਲਤਾਂ ਦੇ, ਉਹਨਾਂ ਦੇ ਉੱਤੇ ਬੈਠੇ ਵੀ ਐਸੇ ਲੋਕਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇੱਕ ਆਮ ਨਾਗਰਿਕ ਨੂੰ, ਇੱਕ ਸੰਤ ਨੂੰ ਤਾਂ 12-12 ਸਾਲ, 24-24 ਸਾਲ ਜੇਲ੍ਹਾਂ 'ਚ ਧੱਕੇ ਖਾਣੇ ਪੈ ਰਹੇ ਆ ਔਰ ਇੱਕ ਆਤੰਕਵਾਦੀਆਂ ਲਈ ਰਾਤ ਨੂੰ 12 ਵਜੇ ਦਰਵਾਜ਼ੇ ਖੁੱਲ੍ਹਦੇ ਆ। ਇਹ ਦੇਸ਼ ਦੇ ਵਿੱਚ ਜੋ ਦੋ ਕਾਨੂੰਨ ਹੈ, ਇਹ ਕਿਸੇ ਕੀਮਤ ਤੇ ਨਹੀਂ ਚੱਲਣੇ ਚਾਹੀਦੇ। ਸੋ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਐਸੀਆਂ ਵਿਰੋਧੀ ਪਾਰਟੀਆਂ ਜੋ ਇਸੇ ਆਤੰਕਵਾਦੀਆਂ ਦੀ ਸਪੋਰਟ, ਫੰਡਿੰਗ ਕਰਦੀਆਂ, ਉਹਨਾਂ ਨੂੰ ਸ਼ੈਲਟਰ ਦਿੰਦੀਆਂ, ਕਾਨੂੰਨੀ ਸਹਾਇਤਾ ਦਿੰਦੀਆਂ, ਉਹਨਾਂ ਦੀ ਵੀ ਜਾਂਚ ਹੋਵੇ ਔਰ ਉਹਨਾਂ ਜੁਡੀਸ਼ਰੀ ਦੇ ਵਿੱਚ ਬੈਠੇ ਸਿਸਟਮ ਦੀ ਵੀ ਜਾਂਚ ਹੋਵੇ ਜੋ ਰਾਤਾਂ ਨੂੰ ਦਰਵਾਜ਼ੇ ਖੋਲ੍ਹ ਕੇ ਇਹਨਾਂ ਨੂੰ ਜ਼ਮਾਨਤਾਂ ਦਿੰਦੇ ਆ ਔਰ ਮਾਨਵਤਾ ਦਾ ਕਤਲੇਆਮ ਕਰਨ ਦੇ ਲਈ ਇਹਨਾਂ ਨੂੰ ਖੁੱਲ੍ਹਾ ਦਿੰਦੇ ਆ। ਅਸੀਂ ਇਹ ਅਪੀਲ ਸਰਕਾਰ ਨੂੰ ਵੀ ਕਰਾਂਗੇ ਕਿ ਉਹਨਾਂ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਦੀ ਜਾਂਚ ਕਰਕੇ ਉਹਨਾਂ ਨੂੰ ਤੁਰੰਤ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ। ਸੋ ਅੱਜ ਦਾ ਜਿਹੜਾ ਸਾਡਾ ਪ੍ਰਦਰਸ਼ਨ ਹੈ, ਇਹ ਪੁਤਲਾ ਫੂਕ ਮੁਜ਼ਾਹਰਾ ਹੈ ਜਿਹੜਾ ਉਸ ਆਤੰਕਵਾਦ ਜੋ ਹਿੰਦੁਸਤਾਨ 'ਚ ਗਜ਼ਵਾ ਹਿੰਦ ਦੀ ਸੋਚ ਲੈ ਕੇ ਬੈਠਾ, ਉਹਨਾਂ ਨੂੰ ਜਲਵਾ ਹਿੰਦ ਦਾ ਅਸੀਂ ਚੈਲੰਜ ਕਰਦੇ ਹਾਂ ਕਿ ਕਿਤੇ ਇਸ ਨਾਪਾਕ ਕੋਸ਼ਿਸ਼ ਨੂੰ ਅਮਲੀ ਰੂਪ ਦੇਣ ਦੀ ਕੋਸ਼ਿਸ਼ ਨਾ ਕਰਿਓ। ਇਸ ਦੇਸ਼ ਦਾ ਜਿਹੜੀ ਅਖੰਡਤਾ ਹੈ, ਉਸ ਨੂੰ ਕਿਤੇ ਚੈਲੰਜ ਨਾ ਕਰ ਬੈਠਿਓ, ਇਹਦੇ ਬਹੁਤ ਗੰਭੀਰ ਨਤੀਜੇ ਨਿਕਲਣਗੇ। ਸੋ ਅੱਜ ਅਸੀਂ ਇਹ ਜਿਹੜਾ ਪ੍ਰਦਰਸ਼ਨ ਰੱਖਿਆ, ਉਹਨਾਂ ਜੋ ਸਾਡੀ ਦੇਸ਼ ਦੀ ਅਖੰਡਤਾ ਲਈ ਬਲੀਦਾਨ ਹੋਇਆ, ਸ਼ਹੀਦ ਹੋਇਆ, ਉਹਨਾਂ ਨੂੰ ਵੀ ਸਾਡੀ ਸ਼ਰਧਾਂਜਲੀ ਸਮਰਪਿਤ ਹੈ ਕਿ ਅਸੀਂ ਆਪਣੇ ਦੇਸ਼ ਦੀ ਅਖੰਡਤਾ ਲਈ ਕੋਈ ਵੀ ਬਲੀਦਾਨ ਦੇਣ ਲਈ ਤਿਆਰ ਹਾਂ। ਅਸੀਂ ਸਰਵੋਪਰ ਸਾਡਾ ਦੇਸ਼, ਸਾਡਾ ਧਰਮ, ਸਾਡੀ ਸੰਸਕ੍ਰਿਤੀ ਆ। ਸੋ ਅੱਜ ਅਸੀਂ ਇੰਨਾ ਹੀ ਪ੍ਰਦਰਸ਼ਨ ਆ ਸਾਡਾ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੁੱਛੇਗਾ ਕਿੱਥੇ ਜਾ ਕੇ?
भारत माता की जय! देश के गद्दारों को गोली मारो सालों को! देश के गद्दारों को गोली मारो सालों को! पाकिस्तान आतंकवाद मुर्दाबाद! मुर्दाबाद, मुर्दाबाद! इस्लामिक आतंकवाद मुर्दाबाद! मुर्दाबाद, मुर्दाबाद! भारत माता की
जय! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! देश के गद्दारों को
गोली मारो सालों को!
देश के गद्दारों को
गोली मारो सालों को!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
जो देश धर्म के काम ना आए, वो बेकार जवानी है।
ਇੱਥੇ ਰੋਸ ਪ੍ਰਗਟ ਕੀਤਾ ਗਿਆ। ਤਾਂ ਲਗਾਤਾਰ Bathinda ਦੀ ਗੱਲ ਕਰ ਲਈਏ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਉਸ ਨੂੰ ਅਸੀਂ ਪੁਤਲਾ ਜਲਾ ਕੇ ਉਹ ਚੈਲੰਜ ਕੀਤਾ ਹੈ ਕਿ ਕਿਤੇ ਕੋਈ ਗਲਤੀ ਨਾ ਕਰ ਬੈਠੇ ਹੋ, ਭਾਰਤ ਨੂੰ ਖੰਡਿਤ ਕਰਨ ਦਾ ਕੋਈ ਖਤਰਾ ਪੈਦਾ ਨਾ ਕਰ ਲਿਓ ਅਖੰਡਤਾ ਦੇ ਲਈ। ਅੱਜ ਹਿੰਦੁਸਤਾਨ ਹਰ ਤਰ੍ਹਾਂ ਦਾ ਤਿਆਰ ਹੈ। ਕਿਸੇ ਵੀ ਕੀਮਤ ਤੇ ਐਸੇ ਜਿਹਾਦੀਆਂ ਨੂੰ, ਐਸੀ ਮਾਨਸਿਕਤਾ ਨੂੰ ਦੇਸ਼ ਦੇ ਵਿੱਚ ਪਨਪਣ ਨਹੀਂ ਦਿੱਤਾ ਜਾਊਗਾ। ਐਸਾ ਕੋਈ ਆਤੰਕਵਾਦੀ ਜਿਹੜਾ ਐਸੀ ਸੋਚ ਲੈ ਕੇ ਬੈਠਾ ਹੈ, ਉਹਦਾ ਉਹ ਹਸ਼ਰ ਕਰਾਂਗੇ ਜਿਹੜਾ ਦੁਨੀਆ ਯਾਦ ਕਰੇਗੀ, ਇਤਿਹਾਸ ਯਾਦ ਕਰੇਗੀ। ਅੱਜ ਇਹ ਪੁਤਲਾ ਜਲਾ ਕੇ ਸਿਰਫ ਇੰਨਾ ਦੱਸਿਆ, ਸਾਡਾ ਖੂਨ ਖੌਲਦਾ ਹੈ ਜਦੋਂ ਕੋਈ ਐਸਾ ਦੇਸ਼ ਦੀ ਅਖੰਡਤਾ ਲਈ ਖਤਰਾ ਪੈਦਾ ਹੁੰਦਾ ਹੈ। ਕਿਸੇ ਕੀਮਤ ਤੇ ਦੇਸ਼ ਦੀ ਅਖੰਡਤਾ ਨੂੰ ਜੋ ਖਤਰਾ ਪੈਦਾ ਕਰੇਗਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਕੋਈ ਰਾਜਨੀਤਿਕ ਹੋਵੇ, ਚਾਹੇ ਕੋਈ ਦੇਸ਼ ਦਾ ਗੱਦਾਰ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਵੇਗਾ।
ਦੇਸ਼ ਦੀ ਰਾਜਧਾਨੀ Delhi ਦੇ ਲਾਲ ਕਿਲੇ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਆਤੰਕਵਾਦੀ ਹਮਲਾ ਹੋਇਆ, ਉਸ ਦੇ ਅਗੇਂਸਟ ਤੇ ਅੱਜ ਅਸੀਂ ਇੱਕ ਪ੍ਰਦਰਸ਼ਨ Bathinda ਦੇ ਵਿੱਚ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਕੰਨੀਓਂ ਉਲੀਕਿਆ ਗਿਆ। ਸਾਡੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਇਹੋ ਜਿਹੇ ਗੱਦਾਰਾਂ ਨੂੰ ਬਖਸ਼ਣਾ ਨਹੀਂ ਚਾਹੀਦਾ, ਜਿਹੜਾ ਇਸ ਦੇਸ਼ ਦੀ ਮਿੱਟੀ ਦਾ ਖਾਂਦੇ ਹੈ, ਇਸ ਦੇਸ਼ ਦਾ ਪਾਉਂਦੇ ਹੈ ਤੇ ਇਸ ਦੇਸ਼ ਦੇ ਅੰਦਰ ਇਹੋ ਜਿਹੀ ਕਾਇਰਾਨਾ ਹਮਲਾ ਕਰਦੇ ਆ। ਦੂਜੀ ਗੱਲ, ਅਸੀਂ ਭਾਰਤ ਦੇ ਸੈਨਾਵਾਂ ਦਾ, ਫੋਰਸ ਦਾ, ਪੁਲਿਸ ਦਾ ਦਿਲੋਂ ਸਨਮਾਨ ਕਰਦੇ ਹਾਂ, ਜਿਹੜੇ ਦਿਨ ਭਰ ਰਾਤ ਸਾਡੇ ਵਾਸਤੇ ਲੱਗੇ ਰਹੇ। ਅੱਜ ਅਸੀਂ ਬਠਿੰਡੇ ਦੇ ਲੋਕਾਂ ਨੂੰ ਵੀ ਇੱਕ ਆਹਵਾਨ ਕਰਦੇ ਹਾਂ, ਇਹੋ ਜਿਹੇ ਲੋਕਾਂ ਨੂੰ ਪਹਿਚਾਨੋ, ਕਿਉਂਕਿ ਇਹੋ ਜਿਹੇ ਦੋਗਲੇ ਬੰਦੇ ਬਠਿੰਡੇ ਵੀ ਕਿਤੇ ਨਾ ਕਿਤੇ ਲੁਕੇ ਹੋਏ ਨੇ, ਜਿਹੜਾ ਖਾਂਦੇ ਆ ਇਸ ਦੇਸ਼ ਦਾ ਤੇ ਨੁਕਸਾਨ ਇਸ ਦੇਸ਼ ਦਾ ਕਰਦੇ ਆ।
ਐਡਾ ਬੜਾ ਹਾਦਸਾ ਹੋ ਗਿਆ, ਉਹ ਵੀ Delhi ਦੇ ਵਿੱਚ ਹੋ ਗਿਆ, ਜਿੱਥੇ ਸੈਂਟਰ ਦੀ ਸਰਕਾਰ ਹੈ। ਕਿਹਨੂੰ ਫੇਲੀਅਰ ਮੰਨਦੇ ਹੋ? ਸਰਕਾਰ ਫੇਲੀਅਰ ਹੈ, ਇੰਟੈਲੀਜੈਂਸ ਫੇਲੀਅਰ ਹੈ, ਕਿੱਥੇ ਫੇਲੀਅਰ ਹੈ?
ਨੋ ਡਾਊਟ ਜੀ, ਇੰਟੈਲੀਜੈਂਸ ਫੇਲੀਅਰ ਤਾਂ ਹੈ ਹੀ, ਤੇ ਅਸੀਂ ਐਸੇ ਕਰਕੇ ਅੱਜ ਇਕੱਠੇ ਹੋਏ ਹਾਂ। ਜੇ ਅਸੀਂ ਸਰਕਾਰ ਦੀ ਸਲਾਹ ਨਾਲ ਸ਼ਲਾਘਾ ਕਰਨਾ ਜਾਣਦੇ ਆ ਤੇ ਉਹਨਾਂ ਨੂੰ ਜਗਾਉਣਾ ਵੀ ਜਾਣਦੇ ਆ। ਅੱਜ ਇਹ ਧਾਰਮਿਕ ਸਮਾਜਿਕ ਜਥੇਬੰਦੀਆਂ ਸਾਰੀਆਂ ਐਸੇ ਕਰਕੇ ਇਕੱਠੀਆਂ ਹੋਈਆਂ। ਧੰਨਵਾਦ ਜੀ।
ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਤਾਂ ਕਿ ਅੱਗੇ ਤੋਂ ਹਿੰਮਤ ਨਾ ਕਰ ਸਕੇ ਕੋਈ।
ਅੱਗੇ ਤੋਂ ਹਿੰਮਤ, ਮੈਂ ਕਹਿੰਦਾ ਸੋਚ ਵੀ ਨਾ ਸਕਣ ਅੱਗੇ ਤੋਂ।
ਸੋਚਦਾ ਹੋਵੇਗਾ ਕਿ ਅਸੀਂ ਗਜ਼ਵਾ ਹਿੰਦ ਕਰਨਾ ਹੈ, ਉਹਨਾਂ ਨੂੰ ਅਸੀਂ ਪੁਤਲਾ ਜਲਾ ਕੇ ਦਹਨ ਕਰਕੇ ਉਹਨਾਂ ਨੂੰ ਚੈਲੰਜ ਕੀਤਾ ਹੈ ਕਿ ਇਸੇ ਤਰ੍ਹਾਂ ਭਸਮ ਕਰ ਦਿਆਂਗੇ ਜੇ ਕੋਈ ਦੇਸ਼ ਦੇ ਲਈ, ਸਾਡੇ ਧਰਮ ਲਈ ਖਤਰਾ ਪੈਦਾ ਕਰੂਗਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਐਸੇ ਵਿਪਕਸ਼ੀ ਲੀਡਰ ਜੋ ਇਹਨਾਂ ਜਿਹਾਦੀਆਂ ਨੂੰ, ਆਤੰਕਵਾਦੀਆਂ ਨੂੰ ਸ਼ਹਿ ਦਿੰਦੇ ਆ, ਉਹਨਾਂ ਲਈ ਕਾਨੂੰਨੀ ਸਹਾਇਤਾ ਕਰਦੇ ਆ, ਉਹਨਾਂ ਦੀ ਵੀ ਸੀਬੀਆਈ ਤੋਂ, ਐਨਆਈਏ ਤੋਂ ਜਾਂਚ ਹੋਵੇ, ਤਾਂ ਜੋ ਜਿਹੜੇ ਦੇਸ਼ ਵਿੱਚ ਐਸੀ ਮਾਨਸਿਕਤਾ ਪਨਪ ਰਹੀ ਹੈ, ਦੇਸ਼ ਵਿਰੋਧੀ ਮਾਨਸਿਕਤਾ ਪਨਪ ਰਹੀ ਆ, ਹਿੰਦੂਆਂ ਵਿਰੋਧੀ ਮਾਨਸਿਕਤਾ ਪਨਪ ਰਹੀ ਆ, ਉਹ ਉਸ ਨੂੰ ਖਤਮ ਕੀਤਾ ਜਾ ਸਕੇ।
ਤਾਂ ਕੇਂਦਰ ਦੇ ਵਿੱਚ bjp ਹੈ, Delhi 'ਚ bjp ਇਸ ਤਰ੍ਹਾਂ ਦੀ ਇੰਨੀ ਵੱਡੀ
ਬਿਲਕੁਲ, ਇਹ ਕਿਤੇ ਨਾ ਕਿਤੇ ਕੋਈ ਇੰਟੈਲੀਜੈਂਸ ਦੇ ਜਾਂ ਐਸੇ ਸੁਰੱਖਿਆ ਕਰਮੀਆਂ ਦੇ ਕਿਰਦਾਰ ਵਿੱਚ ਬਹੁਤ ਬੈਠੇ ਆ, ਜਿਨ੍ਹਾਂ ਨੂੰ ਪੁਰਾਤਨ ਸਮੇਂ ਵਿੱਚ ਭਰਤੀ ਕੀਤਾ ਗਿਆ। ਇਹੀ ਅਸੀਂ ਮੰਗ ਕੀਤੀ ਆ ਕਿ ਉਹਨਾਂ ਜੈ ਏਜੰਟਾਂ ਦੀ ਵੀ ਜਾਂਚ ਹੋਵੇ, ਉਹਨਾਂ ਲੀਡਰਾਂ ਦੀ ਵੀ ਜਾਂਚ ਹੋਵੇ ਜੋ ਇਸ ਸ਼ੜਯੰਤਰ ਵਿੱਚ ਸ਼ਾਮਲ ਹੈ।
ਉਹਨਾਂ ਉਗਰਵਾਦੀਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਬੰਬ ਧਮਾਕੇ ਨਾਲ ਸਾਨੂੰ ਡਰਾਉਣਾ ਚਾਹੁੰਦੇ ਹੈ। ਅਸੀਂ ਇਹਨਾਂ ਤੋਂ ਨਹੀਂ ਡਰਾਂਗੇ, ਯੁੱਧ ਲਈ ਬਿਲਕੁਲ ਤਿਆਰ ਹਾਂ ਅਸੀਂ, ਸਾਡੇ ਹਿੰਦੂ ਭਰਾ। ਤੇ ਉਗਰਵਾਦੀਆਂ ਦਾ ਪੁਤਲਾ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਹੈ, ਉਹਨਾਂ ਨੂੰ ਦਿੱਤਾ ਹੈ ਵੀ ਜੇ ਦੁਬਾਰਾ ਇਹ ਕਰੋਗੇ ਤਾਂ ਇਸੇ ਪੁਤਲੇ ਦੀ ਤਰ੍ਹਾਂ ਉਹਨਾਂ ਨੂੰ ਜਲਾ ਕੇ ਭਸਮ ਕਰ ਦਾਂਗੇ।
ਜੋ ਦੇਸ਼ ਨੂੰ ਡਰਾਉਣ ਲਈ ਅੱਤਵਾਦੀਆਂ ਵੱਲੋਂ ਨਾਪਾਕ ਹਰਕਤ Delhi ਦੇ ਲਾਲ ਕਿਲੇ ਕੋਲ ਕੀਤੀ ਗਈ ਆ, ਉਸ ਦੇ ਰੋਸ ਵਿੱਚ ਅੱਜ ਬਠਿੰਡੇ ਅਸੀਂ ਸਦਭਾਵਨਾ ਚੌਂਕ ਵਿੱਚ ਸਾਰੇ ਸਮਾਜ
ਕੀ ਕਹਿਣਾ ਚਾਹੋਗੇ ਜਿਹੜਾ ਅੱਤਵਾਦੀ ਘਟਨਾ ਘਟੀ ਹੈ?
ਜੋ ਅੱਤਵਾਦੀਆਂ ਨੇ ਪੂਰੇ ਦੇਸ਼ 'ਚ ਡਰ ਦਾ ਮਾਹੌਲ ਪੈਦਾ ਕਰਨ ਲਈ ਆਪਣੀ ਨਾਪਾਕ ਹਰਕਤ ਨਾਲ Delhi ਦੇ ਲਾਲ ਕਿਲੇ ਕੋਲੇ ਬੰਬ ਬਲਾਸਟ ਕੀਤਾ ਅਤੇ ਸਾਡੇ ਮਾਸੂਮ ਲੋਕਾਂ ਦੀ ਜਾਨ ਲਈ ਹੈ, ਉਸ ਦੇ ਖਿਲਾਫ ਪੂਰੇ ਦੇਸ਼ ਵਿੱਚ ਇੱਕ ਰੋਸ ਦੀ ਲਹਿਰ ਆ, ਜਿਸ ਦੇ ਚੱਲਦਿਆਂ ਅੱਜ ਅਸੀਂ Bathinda ਵਿੱਚ ਅੱਤਵਾਦ ਦਾ ਪੁਤਲਾ ਮਚਾਇਆ ਗਿਆ ਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਇਹਨਾਂ ਲੋਕਾਂ ਖਿਲਾਫ ਸਖਤ ਤੋਂ ਸਖਤ ਹੋਰ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਜੋ ਵੀ ਆਕਾ ਨੇ, ਜਿਹੜੇ ਇਹਨਾਂ ਨੂੰ ਸ਼ਹਿ ਦੇ ਕੇ ਇਹੋ ਜਿਹਾ ਬਲਾਸਟ ਕਰਵਾ ਰਹੇ ਨੇ, ਉਹਨਾਂ ਖਿਲਾਫ ਕੜੀ ਕਾਰਵਾਈ ਕੀਤੀ ਜਾਵੇ ਤੇ ਅਜਿਹੇ ਅੱਤਵਾਦੀਆਂ ਨੂੰ ਸ਼ਰੇਆਮ ਗੋਲੀ ਮਾਰੀ ਜਾਵੇ।